ਬਠਿੰਡਾ ਜ਼ਿਲ੍ਹੇ ਦੇ ਥਾਣਾ ਨਥਾਣਾ ਨੂੰ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਆਉਣ ਦੀਆਂ ਖਬਰਾਂ ਪ੍ਰਕਾਸ਼ਿਤ ਹੋ ਰਹੀਆਂ ਹਨ। ਇਸ ਨੂੰ ਦੇਖਦਿਆਂ ਹਲਕਾ ਭੁੱਚੋ ਦੇ ਡੀਐਸਪੀ ਪ੍ਰਵੇਸ਼ ਚੋਪੜਾ ਨੇ ਵੀਡੀਓ ਰਾਹੀਂ ਇੱਕ ਆਪਣਾ ਬਿਆਨ ਜਾਰੀ ਕੀਤਾ ਹੈ ਕਿ ਇਹ ਬਿਲਕੁਲ ਝੂਠੀਆਂ ਅਤੇ ਬੇਬੁਨਿਆਦ ਅਫਵਾਹਾਂ ਹਨ, ਕਿਉਂਕਿ ਸਾਨੂੰ ਅੱਜ ਤੱਕ ਕੋਈ ਫੋਨ ਕਾਲ ਜਾਂ ਚਿੱਠੀ ਨਹੀਂ ਆਈ ਜਿਸ ਵਿੱਚ ਥਾਣਾ ਨਥਾਣਾ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੋਵੇ। ਉਹਨਾਂ ਕਿਹਾ ਕਿ ਇਹ ਬੇਬੁਨਿਆਦ ਅਤੇ ਝੂਠੀਆਂ ਖਬਰਾਂ ਹਨ, ਲੋਕਾਂ ਨੂੰ ਸੁਚੇਤ ਰਹਿਣਾ ਚਾਹੀਦਾ ਹੈ।
ਅ, ਮੈਂ ਪ੍ਰਵੇਸ਼ ਚੋਪੜਾ, ਡੀਐਸਪੀ ਭੁੱਚੋ, ਡਿਸਟ੍ਰਿਕਟ ਬਠਿੰਡਾ। ਜਿਹੜੀ ਅੱਜ ਇੱਕ ਨਿਊਜ਼ ਲੱਗੀ ਹੈ ਕਿ ਥਾਣਾ ਨਥਾਣਾ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ, ਜੋ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਇਹ ਨਿਊਜ਼ ਬਿਲਕੁਲ ਬੇਬੁਨਿਆਦ ਤੇ ਝੂਠੀ ਹੈ। ਇਸ ਦਾ ਕੋਈ ਆਧਾਰ ਨਹੀਂ, ਨਾ ਹੀ ਕਿਸੇ ਨੇ ਕੋਈ ਧਮਕੀ ਦਿੱਤੀ ਹੈ ਕਿਸੇ ਨੂੰ ਤੇ ਨਾ ਹੀ ਕਿਸੇ ਦਾ ਕੋਈ ਫੋਨ ਆਇਆ, ਤੇ ਇਹ ਬਿਲਕੁਲ ਝੂਠੀ ਨਿਊਜ਼ ਹੈ। ਮੈਂ ਸ਼ਹਿਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਇੱਦਾਂ ਦੀ ਕਿਸੇ ਨਿਊਜ਼ ਤੇ ਕੋਈ ਯਕੀਨ ਨਾ ਕਰੋ, ਕਿਉਂਕਿ ਇਹ ਇਹ ਨਿਊਜ਼ ਸਰਾਸਰ ਗਲਤ ਹੈ। ਧੰਨਵਾਦ, ਜੈ ਹਿੰਦ।